ਜੱਜ ਸਮੇਤ ਸਾਥੀ ਨੂੰ ਮਾਡਲ ਟਾਊਨ ਪੁਲਿਸ ਨੇ ਕੀਤਾ ਗੱਡੀਆਂ ਚੋਰੀ ਕਰਨ ਦੇ ਆਰੋਪ ਹੇਠ ਨਾਮਜ਼ਦ। ਦੋ ਸਾਥੀ ਕਾਬੂ, ਤਿੰਨ ਕਾਰਾਂ ਵੀ ਕੀਤੀਆਂ ਬਰਾਮਦ। ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਐਸਐਚਓ ਦਾਨਸ਼ਵੀਰ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਨਾਲ ਸ਼ੱਕੀ ਵਾਹਨਾਂ ਅਤੇ ਸ਼ੱਕੀ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਵੱਡੀ ਦੋ ਕਾਰ ਚੋਰਾਂ ਨੂੰ ਕਾਬੂ ਕਰਦੇ ਹੋਏ ਉਹਨਾਂ ਦੇ ਕਬਜ਼ੇ ਵਿੱਚੋਂ ਤਿੰਨ ਕਾਰਾਂ ਸਮੇਤ ਗੱਡੀਆਂ ਦੇ ਸਪੇਅਰ ਪਾਰਟ ਅਤੇ ਗੱਡੀਆਂ ਨੂੰ ਭੰਨ ਤੋੜ ਕਰਨ ਸਮੇਂ ਵਾਸਤੇ ਵਰਤੋਂ ਵਿੱਚ ਲਿਆਂਦਾ ਜਾਣ ਵਾਲਾ ਗੈਸ ਕਟਰ ਵੀ ਬਰਾਮਦ ਕੀਤਾ ਗਿਆ ਹੈ। ਪੁਲਿਸ ਵੱਲੋਂ ਕਾਬੂ ਕੀਤੇ ਚੋਰਾਂ ਦੀ ਪਹਿਚਾਣ ਪ੍ਰਭਜੋਤ ਸਿੰਘ, ਅਮਨਦੀਪ ਸਿੰਘ ਵਜੋਂ ਹੋਈ। ਜਦੋਂ ਕਿ ਕੀਤੀ ਜਾਂਚ ਪੜਤਾਲ ਤੋਂ ਬਾਅਦ ਗਿਰੋਹ ਦੇ ਤਿੰਨ ਹੋਰ ਮੈਂਬਰਾਂ ਜਸ਼ਨਪ੍ਰੀਤ ਸਿੰਘ, ਅਮਨ ਕਬਾੜੀਏ ਸਮੇਤ ਜੱਜ ਨੂੰ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਦੇ ਹੋਏ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਹੁਣ ਤੱਕ ਇਸ ਗਿਰੋਹ ਵੱਲੋਂ ਕਿੰਨੀਆਂ ਕੁ ਵਾਰਦਾਤਾਂ ਨੂੰ ਅੰਜਾਮ ਦੇ ਦਿਆ ਗੱਡੀਆਂ ਚੋਰੀ ਕਰਕੇ ਅੱਗੇ ਵੇਚੀਆਂ ਜਾ ਚੁੱਕੀਆਂ ਹਨ।
ਹਾਂਜੀ।
ਇਹ ਜੀ ਸਾਨੂੰ ਛੇ ਤਰੀਕ ਨੂੰ ਇੱਕ ਕੰਪਲੇਂਟ ਆਈ ਸੀਗੀ, ਮਾਡਲ ਹਾਊਸ ਦੇ ਰਹਿਣ ਵਾਲੇ ਨੇ ਇੱਕ ਮਨਮੋਹਨ ਸਿੰਘ, ਕਿ ਉਹਨਾਂ ਨੇ ਰਾਤ ਨੂੰ ਆਪਣੀ ਗੱਡੀ ਜਿਹੜੀ ਘਰ ਦੇ ਬਾਹਰ ਪਾਰਕ ਕੀਤੀ ਸੀਗੀ ਤੇ ਚੋਰੀ ਹੋ ਗਈ ਸੀਗੀ, ਜਿਸ ਦੇ ਸੰਬੰਧ ਵਿੱਚ ਜਿਹੜਾ ਹੈਗਾ ਸੰਤਾਲੀ ਬਟਾ ਚੌਵੀ ਨੰਬਰ ਐਫ ਆਈ ਆਰ ਥਾਣਾ ਮਾਡਲ ਟਾਊਨ ਵਿੱਚ ਦਰਜ ਕੀਤੀ ਗਈ ਸੀਗੀ। ਤਾਂ ਦੌਰਾਨੇ ਤਫਤੀਸ਼ ਜੋ ਅਸੀਂ ਅੱਠ ਤਰੀਕ ਨੂੰ ਜੋ ਸਾਨੂੰ ਪਤਾ ਲੱਗਿਆ ਕਿ ਪ੍ਰਭਜੋਤ ਨਾਮ ਦਾ ਲੜਕਾ ਹੈਗਾ ਹੈ ਪਾਇਲ ਦਾ ਰਹਿਣ ਵਾਲਾ, ਤੇ ਇਹਨੇ ਜਿਹੜੀ ਹੈਗੀ ਆਪਣੇ ਦੋ ਦੋਸਤਾਂ ਨਾਲ ਮਿਲ ਕੇ ਜਿਹੜੇ ਸਵਿਫਟ ਗੱਡੀ ਤੇ ਆਏ ਸੀਗੇ ਇਹ, ਤੇ ਇਹਨਾਂ ਨੇ ਕਾਰ ਜਿਹੜੀ ਹੈਗੀ ਚੋਰੀ ਕੀਤੀ ਸੀਗੀ। ਤਾਂ ਉਸ ਦੇ ਸਬੰਧ ਵਿੱਚ ਅਸੀਂ ਜਿਹੜਾ ਹੈਗਾ ਪ੍ਰਭਜੋਤ ਨੂੰ ਗ੍ਰਿਫਤਾਰ ਕੀਤਾ। ਉਹਦੇ ਕੋਲੋਂ ਜਿਹੜੀ ਉਹਨਾਂ ਸਵਿਫਟ ਗੱਡੀ ਵਰਤੀ ਸੀਗੀ ਕ੍ਰਾਈਮ ਦੇ ਵਿੱਚ, ਉਹ ਜਿਹੜੀ ਹੈਗੀ ਹੈ ਬਰਾਮਦ ਕੀਤੀ। ਤੇ ਉਸ ਤੋਂ ਬਾਅਦ ਜਿਹੜਾ ਅਮਨ ਇੱਕ ਕਬਾੜੀਆ ਸੀਗਾ, ਉਹਨੂੰ ਵੇਚਦੇ ਸੀਗੇ ਅੱਗੇ, ਮਲੇਰਕੋਟਲੇ ਦਾ ਜਿਹੜਾ ਹੈਗਾ ਰਹਿਣ ਵਾਲਾ ਹੈ, ਉਹਨੂੰ ਵੀ ਅਸੀਂ ਮੁਕੱਦਮੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਤੇ ਜਿਹੜੀ ਚੋਰੀਸ਼ੁਦਾ ਗੱਡੀ ਸੀਗੀ ਹੋਂਡਾ ਸਿਟੀ, ਉਹਨੂੰ ਬਰਾਮਦ ਕੀਤਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਦੌਰਾਨੇ ਪੁਲਿਸ ਰਿਮਾਂਡ ਸਾਨੂੰ ਪਤਾ ਲੱਗਿਆ ਕਿ ਇਹ ਪਹਿਲਾਂ ਵੀ ਜਿਹੜਾ ਹੈਗਾ ਲੁਧਿਆਣੇ ਆ ਕੇ ਵਾਰਦਾਤ ਕਰਦੇ ਰਹਿੰਦੇ ਸੀਗੇ। ਤਾਂ ਇਹਨਾਂ ਨੇ ਪਹਿਲਾਂ ਵੀ ਪੰਜ ਨੰਬਰ ਥਾਣੇ ਦੇ ਏਰੀਏ ਵਿੱਚ ਜਿਹੜਾ ਦੋ ਹੋਂਡਾ ਸਿਟੀ ਗੱਡੀਆਂ ਤੇ ਇੱਕ ਜਿਹੜਾ ਇਹ ਮੰਨਿਆ ਕਿ ਸਿਲਵਰ ਰੰਗ ਦੀ ਜਿਹੜੀ ਸੀਗੀ ਇਹਨਾਂ ਕੋਲ ਜ਼ੈਨ ਸੀਗੀ, ਇਹਨਾਂ ਨੇ ਚੋਰੀ ਕੀਤੀਆਂ ਸੀਗੀਆਂ, ਜਿਸ ਸਬੰਧ ਵਿੱਚ ਅਸੀਂ ਮਲੇਰਕੋਟਲਾ ਰੇਡ ਵੀ ਕੀਤੀ ਸੀਗੀ ਤੇ ਉੱਥੇ ਕੁਝ ਪੁਰਜੇ ਜਿਹੜੇ ਹੈਗੇ ਆ ਸਾਨੂੰ ਉਹਦੇ ਸਕ੍ਰੈਪ ਕਰਤੀ ਉਹਨਾਂ ਨੇ ਕਾਰਾਂ, ਉਹ ਬਰਾਮਦ ਹੋਏ ਨੇ। ਤਾਂ ਕੁੱਲ ਤੇ ਉਸ ਜਿਹੜੀ ਵਾਰਦਾਤ ਵਿੱਚ ਵੀ ਇਹਨਾਂ ਨੇ ਜਿਹੜੀ ਸਵਿਫਟ ਗੱਡੀ ਵਰਤੀ ਸੀਗੀ, ਅਸੀਂ ਉਹ ਵੀ ਬਰਾਮਦ ਕੀਤੀ ਹੈ। ਕੁੱਲ ਜਿਹੜਾ ਹੈਗਾ ਇਹਨਾਂ ਤੋਂ ਇੱਕ ਹੋਂਡਾ ਸਿਟੀ ਗੱਡੀ ਤੇ ਦੋ ਸਵਿਫਟ ਗੱਡੀਆਂ ਤੇ ਇੱਕ ਚੋਰੀਸ਼ੁਦਾ ਬਾਈਕ ਹੈਗੀ ਹੈ ਸਿਟੀ ਹੰਡਰਡ, ਤੇ ਇਹ ਚੀਜ਼ਾਂ ਬਰਾਮਦ ਕੀਤੀਆਂ।
ਪਹਿਲੇ ਵੀ ਮੁਕੱਦਮੇ ਦਰਜ ਹੈ ਇਹਨਾਂ ਦੇ?
ਨਹੀਂ, ਪਹਿਲਾਂ ਮੁਕੱਦਮੇ ਦਰਜ ਨਹੀਂ।
ਕੋਈ ਹਥਿਆਰ ਇਹਨਾਂ ਕੋਲ ਬਰਾਮਦ ਹੋਏ ਹੋਣ?
ਨਹੀਂ, ਇਹਨਾਂ ਕੋਲ ਔਜ਼ਾਰ ਹੀ ਸੀਗੇ ਜੀ। ਇਹ ਜਿਹੜਾ ਲੜਕਾ ਹੈਗਾ ਆ ਪ੍ਰਭਜੋਤ, ਇਹ ਮਕੈਨਿਕ ਹੈਗਾ ਆ ਤੇ ਇਹਦੇ ਕੋਲ ਜਿਹੜਾ ਕਾਰ ਨੂੰ ਖੋਲ੍ਹਣ ਵਾਲੇ ਜਿਹੜੇ ਹੈਗੇ ਆ ਔਜ਼ਾਰ ਹੀ ਸੀਗੇ।
ਤੇ ਮੈਂ ਮੋਸਟਲੀ ਹੈਗਾ ਜਿਹੜਾ ਪੁਰਾਣੀ ਗੱਡੀਆਂ ਮਾਡਲ ਦੀਆਂ ਨੇ, ਹੋਂਡਾ ਸਿਟੀ ਹੋ ਗਈ ਜਾਂ ਸਵਿਫਟ ਹੋ ਗਈ, ਪੁਰਾਣੀ ਗੱਡੀ ਦੋ ਹਜ਼ਾਰ ਸੱਤ ਅੱਠ ਮਾਡਲ ਜਿਹੜੇ ਹੈਗੇ ਸੀਗੇ ਹੋਂਡਾ ਸਿਟੀ, ਉਹ ਇਹਨਾਂ ਨੇ ਟਾਰਗੇਟ ਕੀਤੇ ਆ।